ਸ੍ਰੀ ਕੇਸਗੜ੍ਹ ਸਾਹਿਬ ਦੇ ਸਰੋਵਰ ਦੇ ਵਿੱਚੋਂ ਸਫਾਈ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰਬਾਣੀ ਦਾ ਫਰਮਾਨ ਹੈਗਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਗੁਰੂ ਪਾਤਸ਼ਾਹ ਦੀ ਖਾਲਸਾ ਪੰਥ ਦੇ ਬੜੀ ਕਿਰਪਾ ਸੀ। ਜਦੋਂ ਪਹਿਲਾਂ ਸਮਿਆਂ ਦੇ ਵਿੱਚ ਲੋਕਾਂ ਨੇ ਜਾਤ, ਵਰਣ, ਛੂਤ ਛਾਤ ਤੇ ਹੋਰ ਕਈ ਤਰੀਕਿਆਂ ਦੇ ਨਾਲ ਮਨੁੱਖਤਾ ਨੂੰ ਆਪਸ ਦੇ ਵਿੱਚ ਵੰਡਿਆ ਹੋਇਆ ਸੀ। ਲੋਕ ਇੱਕ ਥਾਂ ਤੇ ਨਾ ਬਹਿ ਸਕਦੇ ਸੀ, ਨਾ ਕੁਛ ਛਕ ਸਕਦੇ ਸੀ ਤੇ ਨਾ ਇਸ਼ਨਾਨ ਕਰ ਸਕਦੇ। ਗੁਰੂ ਸਾਹਿਬ ਨੇ ਇਹ ਭੇਦਭਾਵ ਵਿਤਕਰੇ ਦੂਰ ਕਰਨ ਦੇ ਲਈ ਜਿੱਥੇ ਪਹਿਲਾਂ ਪੰਗਤ, ਪਾਤਸ਼ਾਹ ਸੰਗਤ, ਬਾਉਲੀ ਸਾਹਿਬ ਬਣਾਏ, ਉੱਥੇ ਗੁਰੂ ਪਾਤਸ਼ਾਹ ਨੇ ਸਰੋਵਰ ਵੀ ਬਣਾਏ। ਤੇ ਉਹਨਾਂ ਸਰੋਵਰਾਂ ਦੇ ਵਿੱਚ ਜਿੱਥੇ ਅਸੀਂ ਇਸ਼ਨਾਨ ਕਰਕੇ ਆਪਣੇ ਤਨ ਨੂੰ ਅਰੋਗ ਰੱਖਦੇ ਹਾਂ, ਉੱਥੇ ਉਹਦਾ ਮਹੱਤਵ ਇਹ ਵੀ ਆ ਵੀ ਸਾਡੇ ਅੰਦਰ ਕਿਸੇ ਦੇ ਪ੍ਰਤੀ ਨਫ਼ਰਤ, ਵਿਤਕਰਾ, ਭੇਦਭਾਵ ਨਹੀਂ ਆ। ਅਸੀਂ ਇੱਕੋ ਥਾਂ ਤੋਂ ਇਸ਼ਨਾਨ ਕਰਕੇ ਦੱਸਦੇ ਹਾਂ ਵੀ ਅਸੀਂ ਸਾਰੇ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ, ਅਸੀਂ ਇੱਕ ਬਾਪੂ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਨਾਨਕ ਦੇ ਪੁੱਤ ਧੀਆਂ ਵਾਂ। ਤੋ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੋ ਸੱਚੇ ਪਾਤਸ਼ਾਹ ਜੀ ਦਾ ਬਣਾਇਆ ਹੋਇਆ ਮਹਾਨ ਤੇ ਪਾਵਨ ਤਖਤ ਆ, ਇਸ ਤਖਤ ਸਾਹਿਬ ਦੇ ਨਾਲ ਹੀ ਜੋ ਸਰੋਵਰ ਆ, ਜਿੱਥੋਂ ਇਸ਼ਨਾਨ ਕਰਕੇ ਸੰਗਤਾਂ ਫਿਰ ਪਾਤਸ਼ਾਹ ਦੇ ਦਰਸ਼ਨ ਕਰਨ ਜਾਂਦੀਆਂ। ਇਸ ਮੁਬਾਰਕ ਸਰੋਵਰ ਦੀ ਅੱਜ ਜਿਹੜੀ ਕਾਰ ਸੇਵਾ ਵਾ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੂਰਨ ਤੌਰ ਦੇ ਉੱਤੇ ਸਹਿਯੋਗ ਕਰਦਿਆਂ ਹੋਇਆਂ ਸ਼੍ਰੀਮਾਨ ਪੰਥ ਰਤਨ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਉਹਨਾਂ ਤੋਂ ਵਰੋਸਾਏ ਹੋਏ ਮਹਾਂਪੁਰਸ਼ ਸੰਤ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੀ ਜਿਹੜੀ ਸਾਡੀ ਮਹਾਨ ਸੰਪਰਦਾ, ਉਹਨਾਂ ਦੇ ਵੱਲੋਂ ਅੱਜ ਖਾਲਸਾ ਪੰਥ ਦੇ ਸਹਿਯੋਗ ਦੇ ਨਾਲ ਇਹ ਕਾਰ ਸੇਵਾ ਜਿਹੜੀ ਆ ਆਰੰਭ ਕੀਤੀ ਗਈ ਆ। ਤੇ ਆਪਾਂ ਸਭ ਜਾਣਦੇ ਹੀ ਹਾਂ ਵੀ ਸੰਗਤਾਂ ਦੇ ਵਿੱਚ ਸੇਵਾ ਨੂੰ ਲੈ ਕੇ ਬੜਾ ਉਤਸ਼ਾਹ ਹੁੰਦਾ, ਕਿਉਂਕਿ ਹਰ ਸਿੱਖ ਇਹ ਮੰਨਦਾ ਵਾ ਵੀ ਭਾਗਾਂ ਵਾਲਿਆਂ ਨੂੰ ਸੇਵਾ ਨਸੀਬ ਹੁੰਦੀ ਆ। ਤੋ ਅੱਜ ਇਹ ਸੇਵਾ ਆਰੰਭ ਹੋਈ ਆ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ, ਔਰ ਬਹੁਤ ਛੇਤੀ ਸੰਗਤ ਨੇ ਇਹ ਸੇਵਾ ਨੂੰ ਸੰਪੂਰਨ ਕਰਕੇ ਇਹ ਜਿਹੜਾ ਸਰੋਵਰ ਆ ਇਹਦੇ ਵਿੱਚ ਫੇਰ ਤੋਂ ਜਲ ਜਿਹੜਾ ਵਾ ਭਰ ਕੇ ਸੰਗਤਾਂ ਇੱਥੋਂ ਇਸ਼ਨਾਨ ਕਰਨਗੀਆਂ ਤੇ ਆਨੰਦ ਮਾਣਨਗੀਆਂ। ਮੈਂ ਸਮੁੱਚੀ ਕੌਮ ਨੂੰ ਤੇ ਸੰਗਤ ਨੂੰ ਅਪੀਲ ਕਰਦਾ, ਖਾਸ ਕਰਕੇ ਇਲਾਕੇ ਦੀ ਸੰਗਤ ਨੂੰ, ਕਿ ਉਹ ਇਸ ਸੇਵਾ ਦੇ ਵਿੱਚ ਆਣ ਕੇ ਆਪਣਾ ਯੋਗਦਾਨ ਜ਼ਰੂਰ ਪਾਉਣ, ਕਿਉਂਕਿ ਸਾਡਾ ਇਹ ਸਿਧਾਂਤ ਹੈਗਾ, ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੇ। ਸੇਵਾ ਤੋਂ ਬਿਨਾਂ ਤੇ ਹੱਥ ਪੈਰ ਵੀ ਧ੍ਰਿਗ ਆ, ਹੱਥ ਪੈਰ ਤਾਂ ਹੀ ਸ਼ੋਭਨੀਕ ਆ ਜੇ ਆਪਾਂ ਸੇਵਾ ਕਰੀਏ। ਤੋ ਇਸ ਸੇਵਾ ਦਾ ਅੱਜ ਕਾਰਜ ਆਰੰਭ ਹੋਇਆ, ਸੰਗਤਾਂ ਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ। ਬਾਕੀ ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਿਆਈ ਪੁਰਬ ਵੀ ਆ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਜਦੋਂ ਭਾਈ ਜੇਠਾ ਜੀ ਸਾਨੂੰ ਲਾਹੌਰ ਮਾਤਾ ਪਿਤਾ ਚੜ੍ਹਾਈ ਕਰ ਗਏ ਸੀ ਤੇ ਕਿਸੇ ਨੇ ਬਾਂਹ ਨਹੀਂ ਸੀ ਫੜੀ, ਉਸ ਵੇਲੇ ਉਹਨਾਂ ਦੇ ਨਾਨੀ ਜੀ ਉਹਨਾਂ ਨੂੰ ਬਾਸਰਕੇ ਲੈ ਆਏ। ਇੱਥੋਂ ਦੇ ਗੁਰੂ ਅਮਰਦਾਸ ਜੀ ਸੇਵਾ ਚੱਲਦੀ ਸੀ ਗੋਇੰਦਵਾਲ ਸਾਹਿਬ, ਉੱਥੇ ਸੇਵਾ ਕਰਨੀ। ਔਰ ਗੁਰੂ ਨਾਨਕ ਦੇ ਘਰ ਨੂੰ ਕਿਹਾ ਜਾਂਦਾ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ। ਹਕੀਕਤ ਦੇ ਵਿੱਚ ਭਾਈ ਜੇਠਾ ਜੀ ਜਦੋਂ ਸੇਵਾ ਕਰਕੇ ਗੁਰੂ ਘਰ ਦੇ ਵਿੱਚ ਪ੍ਰਵਾਨ ਹੋਏ ਧੁਰ ਦਰਗਾਹੀ ਬਖਸ਼ਿਸ਼ ਸਦਕਾ, ਤਾਂ ਫੇਰ ਉਹ ਭਾਈ ਜੇਠਾ ਜੀ ਤੋਂ ਗੁਰੂ ਰਾਮਦਾਸ ਜੀ ਬਣੇ। ਤੇ ਜਦੋਂ ਗੁਰੂ ਰਾਮਦਾਸ ਜੀ ਬਣੇ ਤੇ ਉਹਨਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਵੇਖ ਕੇ ਜਦੋਂ ਗੁਰਿਆਈ ਤੇ ਬੈਠੇ ਹੋ ਤੇ ਉਹਨਾਂ ਨੇ ਕਿਹਾ ਸੀ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਇਹ ਗੁਰੂ ਨਾਨਕ ਦਾ ਘਰ ਵਾ। ਇੱਥੇ ਵੇਖੋ ਦੁਨਿਆਵੀ ਤੌਰ ਤੇ ਕਹਿੰਦੇ ਸੀ ਇਹਨਾਂ ਦਾ ਕੋਈ ਮਾਈ ਬਾਪ ਹੀ ਨਹੀਂ, ਪਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪਹਿਲਾਂ ਆਪਣੀ ਧੀ ਬੀਬੀ ਭਾਨੀ ਦਾ ਨਾਤਾ ਉਹਨਾਂ ਦੇ ਨਾਲ ਕੀਤਾ, ਫਿਰ ਗੁਰਿਆਈ ਵੀ ਮਿਲੀ, ਕਿਉਂਕਿ ਧੁਰ ਦਰਗਾਹੀ ਬਖਸ਼ਿਸ਼, ਉਹਨਾਂ ਦੀ ਸੇਵਾ ਤੇ ਗੁਰੂ ਦਾ ਹੁਕਮ ਮੰਨਣ ਦਾ ਜਿਹੜਾ ਉਹਨਾਂ ਅੰਦਰ ਸੰਕਲਪ ਸੀ, ਉਹਦੇ ਸਦਕਾ ਬਖਸ਼ਿਸ਼ਾਂ ਆਈਆਂ। ਮੈਂ ਸਮੁੱਚੀ ਕੌਮ ਨੂੰ ਜਿੱਥੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ, ਉੱਥੇ ਰੰਗਰੇਟੇ ਗੁਰੂ ਕੇ ਬੇਟੇ ਸਦਾ ਰਹੋ ਪੰਥ ਸੰਗ ਅਮੇਟੇ, ਮਹਾਨ ਜਰਨੈਲ ਮਹਾਨ ਸ਼ਹੀਦ ਸਾਡੇ ਭਾਈ ਸਾਹਿਬ ਭਾਈ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਭਾਈ ਜੈਤਾ ਜੀ ਦੇ ਨਾਮ ਨਾਲ ਵੀ ਯਾਦ ਕੀਤਾ ਜਾਂਦਾ, ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਮੁਬਾਰਕ ਸ਼ੀਸ਼ ਦਿੱਲੀ ਦੇ ਚਾਂਦਨੀ ਚੌਂਕ ਤੋਂ ਅਨੰਦਪੁਰ ਸਾਹਿਬ ਲੈ ਕੇ ਆਏ ਸੀ। ਅੱਜ ਉਹਨਾਂ ਦਾ ਵੀ ਜਨਮ ਦਿਹਾੜਾ ਵਾ, ਉਹਦੀ ਵੀ ਮੈਂ ਸਮੁੱਚੀ ਕੌਮ ਨੂੰ ਵਧਾਈ ਦਿੰਦਾ ਵਾਂ। ਸਤਿਗੁਰੂ ਜੀ ਕਿਰਪਾ ਕਰਨ ਅਸੀਂ ਗੁਰੂ ਦੇ ਦਿੱਤੇ ਹੋਏ ਰਸਤੇ ਦੇ ਉੱਤੇ ਤੁਰੀਏ, ਆਪਸ ਦੇ ਵਿੱਚ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹੀਏ ਜੀ। ਵਾਹਿਗੁਰੂ ਜੀ ਕਾ ਖਾਲਸਾ। ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਖਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ।
ਜੀ ਦੀ ਗਾਰ ਕੱਢਣ ਦੀ ਸੇਵਾ, ਸਫਾਈ ਦੀ ਸੇਵਾ ਪਾਈ ਗਈ ਹੈ। ਅੱਜ ਇਹਨਾਂ ਹੀ ਸੇਵਾ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਸਭ ਸੰਗਤਾਂ ਦੇ ਨਾਲ ਇਤਿਹਾਸ ਦੀ ਸਾਂਝ ਪਾ ਰਹੇ ਸਨ ਭਾਈ ਜਗਜੀਤ ਸਿੰਘ ਜੀ ਵੜੈਚ। ਉਹਨਾਂ ਦੇ ਜਥੇ ਪਾਸੋਂ ਆਪ ਜੀ ਨੇ ਗੁਰ ਇਤਿਹਾਸ ਸਰਵਣ ਕੀਤਾ ਹੈ। ਆਪ ਸਭ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਗੁਰਤਾ ਗੱਦੀ ਦਿਵਸ ਦੀਆਂ ਅਤੇ ਭਾਈ ਜੀਵਨ ਸਿੰਘ ਜੀ ਭਾਈ
ਮੇਰਾ ਆਧਾਰ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ।
ਅਤੀ ਸਤਿਕਾਰਯੋਗ ਪੰਥ ਰਤਨ ਮਹਾਪੁਰਸ਼ ਸੰਤ ਬਾਬਾ ਸੱਚਖੰਡ ਵਾਸੀ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਉਹਨਾਂ ਤੋਂ ਬਰੋਸ ਆਏ ਹੋਏ ਮਹਾਪੁਰਸ਼ ਅਤੀ
ਦਿਲ ਵਾਲੀ ਗੱਲ ਛੇੜ ਬੈਠਾ ਯਾਰ ਨਾ, ਦਿਲ ਵਾਲੀ ਗੱਲ ਛੇੜ ਬੈਠਾ ਯਾਰ ਨਾ। ਇੱਕ ਗੱਲ ਤੁਹਾਨੂੰ ਪੁੱਛਣੀ ਹੈ ਖਾਸ ਜੀ, ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਗੁਰੂ ਤੋਂ ਬਗੈਰ ਜਾਂਦਾ ਲੰਘਿਆ ਨਾ ਪਾਰ ਹੈ, ਸੱਚੇ ਗੁਰੂ ਬਿਨਾ ਜ਼ਿੰਦਗੀ ਖੁਆਰ ਹੈ, ਸੱਚੇ ਗੁਰੂ ਬਿਨਾ ਜ਼ਿੰਦਗੀ ਖੁਆਰ ਹੈ। ਸੱਚੇ ਗੁਰੂ ਬਿਨਾ ਕੰਮ ਕਿੱਥੋਂ ਰਾਸ ਜੀ? ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਗੁਰੂ ਤੋਂ ਬਗੈਰ ਕਦੇ ਹੋਵੇਗਾ ਤਨਾ।
ਲੱਗਾ, ਬਾਬਾ ਜੀ ਤੁਹਾਡਾ ਗੁਰੂ ਕੌਣ ਹੈ? ਤੇ ਅੱਗੇ ਬਾਬਾ ਅਮਰਦਾਸ ਜੀ ਨੀਵੀਂ ਪਾ ਲਈ। ਦੂਜੀ ਵਾਰ ਫੇਰ ਬ੍ਰਹਮਚਾਰੀ ਆਖਣ ਲੱਗਾ, ਦੱਸੋ, ਦੱਸਦੇ ਨਹੀਂ, ਬੋਲਦੇ ਨਹੀਂ, ਤੁਹਾਡਾ ਗੁਰੂ ਕਿਹੜਾ ਹੈ? ਤੇ ਸਹਿਜੇ ਜੀ ਫਰਕ ਦੇ ਹੋਏ ਬ੍ਰਹਮਚਾਰੀ ਨੇ ਆਪਣੀਆਂ ਲੱਤਾਂ ਪਛਾਂ ਕੀਤੀਆਂ ਤੇ ਆਖਣ ਲੱਗਾ, ਤੇਰਾ ਭਲਾ ਹੋ ਜੇ ਅਮਰਦਾਸ, ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਤੂੰ ਅਜੇ ਤੱਕ ਕੋਈ ਗੁਰੂ ਧਾਰਨ ਨਹੀਂ ਕੀਤਾ, ਤੇਰਾ ਕੋਈ ਗੁਰੂ ਨਹੀਂ, ਤੂੰ ਨਗੁਰਾ ਹੈ। ਤੇ ਤੇਰੇ ਬਾਅਦ ਦੇ ਵਿੱਚ ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਹੀ ਵਡਭਾਗੇ ਹਾਂ।